ਗੁੱਡ ਮਾਰਨਿੰਗ ਭਾਈਓ, ਕਿੱਦਾਂ ਸਾਰੇ? ਹੋਪ ਤੁਸੀਂ ਵਧੀਆ ਹੋਵੋਗੇ ਤੇ welcome to our channel. ਅੱਜ ਦੀ ਮਾਰਨਿੰਗ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਮੈਂ ਆਫਿਸ ਆ ਚੁੱਕਾ ਵਾਂ। ਉਦੋਂ ਆਪਣਾ ਸਾਰਾ ਮਤਲਬ ਉੱਠ ਕੇ ਬ੍ਰੇਕਫਾਸਟ ਵਗੈਰਾ ਕਰਕੇ ਆਪਾਂ ਆਫਿਸ ਪਹੁੰਚ ਚੁੱਕੇ ਹਾਂ ਤੇ ਆ ਕੇ ਥੋੜ੍ਹੀ ਸਫਾਈ ਸਫੂਈ ਕੀਤੀ ਆਫਿਸ ਦੀ, ਠੀਕ ਹੈ। ਤੇ ਲੈਪਟਾਪ ਵੀ ਆਪਣਾ ਇੱਥੇ ਹੀ ਸੀਗਾ। ਆਹ ਦੇਖੋ, ਆਪਣਾ ਲੈਪਟਾਪ ਆਪਾਂ ਖੋਲ੍ਹ ਕੇ ਆਪਣਾ ਕੰਮ ਸ਼ੁਰੂ ਕਰਨ ਲੱਗੇ ਹਾਂ। ਥੋੜ੍ਹੀਆਂ ਜਿਹੀਆਂ ਹੈ, ਥੋੜ੍ਹੀਆਂ ਜਿਹੀਆਂ ਮਿੰਤੀਆਂ ਉਹ ਲੈਣੀਆਂ, ਠੀਕ ਹੈ, ਇੱਕ ਦੋ ਜਗ੍ਹਾ ਤੇ ਜਾਣਾ। ਠੀਕ ਹੋ? ਹੋਪ ਤੁਸੀਂ ਵੀ ਠੀਕ ਹੋਵੋਗੇ, ਠੀਕ, ਕਿਉਂਕਿ ਮੌਸਮ ਬੜਾ ਅਜੀਬ ਜਿਹਾ ਚੱਲ ਰਿਹਾ ਵਾ, ਕਦੀ ਥੋੜ੍ਹੀ ਗਰਮੀ ਹੋ ਜਾਂਦੀ, ਕਦੀ ਠੰਡ ਹੋ ਜਾਂਦੀ ਹੈ। ਤੋ ਇਹ ਤੋਂ ਥੋੜ੍ਹਾ ਜਿਹਾ ਬਚ ਕੇ ਰਹੀਓ, ਕਿਉਂਕਿ ਇਹ ਥੋੜ੍ਹਾ ਜਿਹਾ ਇੱਦਾਂ ਸਮਾਂ ਹੁੰਦਾ ਜਿਹਦੇ ਵਿੱਚ ਬੰਦਾ ਜਲਦੀ ਬਿਮਾਰ ਹੋ ਜਾਂਦਾ। ਤੋ ਹਾਂਜੀ ਦੋਸਤੋ, ਇੱਕ ਮਿੰਤੀ ਮਾਰ ਜਾਣਾ ਸੀਗਾ, ਹੁਣ ਉਹ ਮਿੰਤੀ ਮਾਰ ਆਏ ਆ ਤੇ ਹੁਣ ਉਹਦਾ ਹੁਣ ਕੀ ਕਹਿੰਦੇ ਆਪਣੇ ਦਾ ਫਰੰਟ ਵਿਊ ਬਣਾਉਣ ਲੱਗੇ ਆ। ਤੋ ਹਾਂਜੀ, ਆਪਾਂ ਖਾਣਾ ਖਾ ਕੇ ਆ ਗਏ, ਜੋ ਕਿ ਤੁਹਾਨੂੰ ਪਤਾ ਹੀ ਆ, ਆਪਣਾ 1 ਘੰਟੇ ਦਾ ਆਪਾਂ ਨੂੰ ਟਾਈਮ ਮਿਲਦਾ। ਤੇ ਆ ਕੇ ਫਿਰ ਆਪਾਂ ਮਿੰਤੀ ਮਾਰਨ ਚਲੇ ਗਏ ਸੀਗੇ ਇੱਕ ਜਗ੍ਹਾ ਹੋਰ, ਉਹਨਾਂ ਦੇ ਵੀ ਲੈ ਕੇ ਆਏ ਆ ਪਲੋਟ ਦਾ। ਤੇ ਹੁਣ ਦੇਖੋ ਉਹਨਾਂ ਦਾ ਵੀ ਕੰਮ ਸ਼ੁਰੂ ਕਰਾਂਗੇ। ਪਹਿਲਾਂ ਜੋ ਆਪਣਾ ਪਹਿਲਾਂ ਆਇਆ ਪਿਆ, ਪਹਿਲਾਂ ਉਹਨੂੰ ਕੰਪਲੀਟ ਕਰਕੇ ਫਿਰ ਆਪਾਂ ਦੂਸਰਾ ਕੰਮ ਸ਼ੁਰੂ ਕਰਾਂਗੇ। ਤੇ ਸ਼ਾਮ ਨੂੰ ਫਿਰ ਆਪਣੇ ਮੁੰਡਿਆਂ ਨਾਲ, ਆਪਣੇ ਭਰਾਵਾਂ ਨਾਲ ਮਿਲਾਵਾਂਗੇ ਤੁਹਾਨੂੰ ਕਿ ਹਾਂ ਵੀ ਉਹਨਾਂ ਦਾ ਦਿਨ ਕਿੱਦਾਂ ਦਾ ਰਿਹਾ। ਮੇਰਾ ਦਿਨ ਤਾਂ ਠੀਕ ਠਾਕ ਸੀਗਾ ਅੱਜ, ਕੋਈ ਇੰਨਾ ਖਾਸ ਜ਼ਿਆਦਾ ਨਹੀਂ ਸੀ ਕਿ ਕੰਮ ਤਾਂ ਚਲੋ ਤੁਹਾਨੂੰ ਪਤਾ ਪੈਂਦੇ ਹੀ ਰਹਿੰਦੇ ਆ ਥੋੜ੍ਹੇ ਬਹੁਤੇ ਤਾਂ। ਤੋ ਕਿੱਦਾਂ, ਕੀ ਹਾਲ ਚਾਲ ਦੋਸਤੋ? ਤੇ ਹੁਣੀ ਫ੍ਰੀ ਹੋਇਆ ਸੀ ਕੰਮ ਕਰਕੇ ਤੇ ਟਾਈਮ ਵੀ ਹੋ ਗਿਆ ਵਾ, ਜਾਣ ਵਾਲਾ ਟਾਈਮ ਵੀ ਹੋ ਗਿਆ। ਤੇ ਤੁਹਾਨੂੰ ਮੈਂ ਦਿਖਾਨਾ, ਦੋ ਸੀਗੇ, ਉਹਨੇ ਦੋਨੇ ਕੰਪਲੀਟ ਕਰਤੇ। ਉਹ ਦੇਖੋ, ਦੋ ਸੀਗੇ, ਦੋਨੇ ਪਲਾਟ ਆਪਾਂ ਕੰਪਲੀਟ, ਆਪਣਾ ਕੰਮ ਡਨ ਕਰਤਾ। ਤੇ ਹੁਣ ਚੱਲਦੇ ਆਂ ਘਰੇ, ਘਰੇ ਜਾ ਕੇ ਫਿਰ ਤੁਹਾਨੂੰ ਸਾਰਿਆਂ ਨੂੰ ਮਿਲਾਉਂਦੇ ਆਂ। ਤੋ ਗਾਇਸ, ਆ ਗਿਆ ਆਪਣਾ ਇੱਕ ਬੰਦਾ। ਇਹ ਗਏ ਸੀਗੇ ਫਿਲਮ ਦੇਖਣ।
ਫਿਲਮ ਦੇਖਣ।
ਕਿਹੜੀ ਫਿਲਮ ਦੇਖ ਕੇ ਆਏ?
ਥਾਮਾ।
ਅੱਛਾ, ਕਿੱਦਾਂ ਦੀ? ਵਧੀਆ ਹੀ?
ਵਧੀਆ, ਬਹੁਤ ਸਹੀ ਫਿਲਮ, ਸਾਰੇ ਦੇਖਿਓ ਇੱਕ ਵਾਰ, ਫਿਲਮ ਬਹੁਤ ਜ਼ਿਆਦਾ ਵਧੀਆ।
ਅੱਛਾ।
ਹਾਂ।
ਕਿੰਨੇ ਕੁ ਵਜੇ ਗਏ ਸੀਗੇ?
ਅਸੀਂ ਇੱਥੋਂ ਚੱਲ ਗਏ ਸੀ ਸਵੇਰੇ 7, 8 ਵਜੇ ਆ ਗਏ ਸੀ। 8, ਹਾਂ।
ਅੱਛਾ, ਟ੍ਰੇਨ 'ਚ ਗਏ ਸੀ ਸਵੇਰੇ?
ਹਾਂ, ਟ੍ਰੇਨ। ਇੱਥੋਂ ਲੈ ਹਾਂ, ਸੋਭੀ ਨਾਲ ਹੀ ਚੱਲ ਗਏ ਸੀ ਇੱਧਰੋਂ।
ਸੋਭੀ ਦੇ ਨਾਲ ਹੀ?
ਫਿਰ ਕੀ ਕੀਤਾ ਕੀ? ਫਿਰ ਕੀਤਾ ਕੀ ਇੰਨੀ ਦੇਰ?
ਕੁਛ ਨਹੀਂ, ਉੱਥੇ ਹੀ ਘੁੰਮੇ ਫਿਰੇ ਬਸ, ਵਧੀਆ।
ਤੇ ਕਿੰਨੇ ਵਜੇ ਦਾ ਸ਼ੋਅ ਸੀ?
ਸਾਡਾ ਹੈਗਾ ਸੀਗਾ 1:25 ਦਾ।
ਉਹ ਉੱਥੇ ਕੀ ਕਹਿੰਦੇ ਆਪਣੇ MBD?
ਕਿਊਰੋ। ਕਿਊਰੋ।
ਸਟੇਸ਼ਨ ਤੋਂ ਕਿਊਰੋ ਤੈਨੂੰ ਦੂਰ ਨਹੀਂ ਪਿਆ ਯਾਰ?
ਆਟੋ। ਨਹੀਂ, ਨੇੜੇ ਸੀ।
ਸਟੇਸ਼ਨ ਤੋਂ
ਨਹੀਂ, ਨਹੀਂ, ਪਹਿਲਾਂ ਅਸੀਂ ਗਏ ਆਪਣੇ ਸਟੇਸ਼ਨ ਤੋਂ ਆਪਣੇ ਬੱਸ ਸਟੈਂਡ, ਬੱਸ ਸਟੈਂਡ ਤੋਂ ਅਸੀਂ ਗਏ MBD, MBD ਤੋਂ ਕਿਊਰੋ।
ਅੱਛਾ, MBD ਘੁੰਮੇ, ਠੀਕ ਹੈ, ਠੀਕ ਹੈ। ਸਹੀ ਹੈ, ਸਹੀ ਹੈ। ਕੌਣ ਕੌਣ ਗਿਆ ਸੀਗਾ?
ਮੈਂ, ਯੂਵੀ, ਮਾਹੀ ਤੇ ਨਾਲ ਉਧਰੋਂ ਭੂਆ ਦਾ ਮੁੰਡਾ ਸੀ, ਐਲਵੀ।
ਤੇ ਆਹ ਦੇਖੋ ਜੀ, ਸਾਡੇ 14 ਤਰੀਕ ਨੂੰ ਜੋਤਾਂ ਆਉਣੀਆਂ, ਉਹਦੀ ਤਿਆਰੀ। ਇਹ ਤੇ ਬੰਦਾ ਜਾਂਦਾ ਵਾ ਜੀ ਆਕਾਸ਼, ਆਕਾਸ਼ ਬਾਈਜੂਸ ਜਾਂਦਾ। ਤੂੰ ਕਿੱਥੇ ਗਿਆ ਸੀ ਓਏ?
ਮੂਵੀ।
ਅੱਛਾ, ਇਹ ਦੋਨੇ ਭਰਾ ਵੀ ਮੂਵੀ ਦੇਖਣ ਗਏ ਸੀ। ਕਿੱਦਾਂ ਦੀ ਰਹੀ?
ਇਹ ਪਹਿਲਾਂ ਉਤਰੇ ਕਪੂਰਥਲੇ ਐਲਵੀ ਕੋਲ।
ਅੱਛਾ।
ਉੱਥੋਂ ਫੇਰ ਚੜ੍ਹੇ, ਉੱਥੋਂ ਫੇਰ ਆਏ ਜਲੰਧਰ। ਜਦੋਂ ਮੈਂ ਹੋਣ ਲੱਗੀ ਮੈਨੂੰ ਛੁੱਟੀ, ਇਹਨਾਂ ਨੇ ਮੈਨੂੰ ਆਇਆ ਫੋਨ, ਮੈਂ ਆਟੋ 'ਚ ਬਹਿ ਗਿਆ ਮੁੰਡੇ ਨਾਲ।
ਹਾਂ।
ਇਹਨਾਂ ਦਾ ਆਇਆ ਮੈਨੂੰ ਫੋਨ, ਕਹਿੰਦੇ ਕਿੱਥੇ ਆ? ਮੈਂ ਕਿਹਾ ਮੈਂ ਤਾਂ ਟ੍ਰੇਨ 'ਚ ਸਟੇਸ਼ਨ ਜਾਂਦਾ ਪਿਆ। ਫੇਰ ਮੈਂ ਉਤਰਿਆ ਰਸਤੇ 'ਚ, ਕਿਉਂਕਿ ਇਹਨੇ ਕਹਿੰਦੇ ਕਿ ਆਪਾਂ ਬੱਸ 'ਚ ਚੱਲਦੇ। ਉਧਰੋਂ ਭਾਈ ਬੱਸ 'ਚ ਜਾਂਦੇ ਪਏ, ਆਹ ਦੇਖਿਓ ਵੀਡੀਓ, ਬੱਸ ਵਾਲੇ ਨੇ ਕੀ ਕਰਤਾ, ਬੰਪਰ ਹੀ ਤੋੜਤਾ ਗੱਡੀ ਦਾ।
ਬੰਪਰ ਤੋੜਤਾ ਬੱਸ ਵਾਲੇ ਦੇ।
ਆਹ ਦੇਖੋ।
ਉਹ ਲੈ।
ਉਹ ਬੰਪਰ ਹੀ ਪੂਰਾ ਲਾਹ ਕੇ ਲੈ ਗਏ। ਉਲਟਾ ਸਿਸਟਮ ਪੈ ਗਿਆ। ਹਾਂਜੀ ਗਾਇਸ, ਮੈਂ ਤੁਹਾਡਾ ਸੋਫੀ, ਹੁਣੇ ਇੱਕ ਜਨਮ ਦਿਨ ਤੋਂ ਹੋ ਕੇ ਆਏ ਸੀ ਤੇ ਹੁਣ ਅਸੀਂ ਚੱਲੇ ਆਂ ਪਿਆਜ਼ ਲੈਣ। ਮੈਂ ਕਿਹਾ ਚਲੋ ਤੁਹਾਨੂੰ ਆਹ ਦਿਖਾ ਦਈਏ, ਡੈਕੋਰੇਸ਼ਨ ਜੀ ਦੇਖੋ ਕਿੰਨੀ ਓਕੇ ਹੋਈ ਪਈ।
ਕ੍ਰਿਸ਼ਨਾ ਲਾਈਟ ਸਾਊਂਡ ਵਾਲੇ ਆ।
ਇਹ 14 ਤਰੀਕ ਨੂੰ ਭਾਈ ਆਪਣੇ ਜੋਤਾਂ ਆਉਣ ਲੱਗੀ ਆ ਤੇ ਉਹਦੀ ਸਾਰੀ ਉਹ ਕਰਨ ਦੇ ਆ।
ਇੱਕ ਸ਼ੋਭਾ ਯਾਤਰਾ ਵੀ ਨਿਕਲਣੀ ਆ, ਜੋਤਾਂ ਦੀ ਜਿਹੜੀ ਸ਼ੋਭਾ ਯਾਤਰਾ ਵੀ ਨਿਕਲਣੀ ਪੂਰੀ। ਤੇ ਸ਼ੋਭਾ ਯਾਤਰਾ ਦੇ ਨਾਲ ਨਾਲ ਕੀ ਕਹਿੰਦੇ ਆਪਣੇ ਜਿਹੜਾ ਵਾ 3-4 ਦਿਨ ਲਗਾਤਾਰ ਹੀ ਪ੍ਰੋਗਰਾਮ ਮਹਾਮਾਈ ਦਾ
ਲੰਗਰ ਦੀ ਸੇਵਾ ਵੀ ਪੂਰੀ ਹੋਣੀ ਆ। ਜਿਹੜਾ ਜਿਹੜਾ ਲਾਗੇ ਬੰਨੇ ਦਾ ਹੈਗਾ ਲੰਗਰ ਲੂੰਗਰ ਆਏ ਖਾਈ ਜਾਵੇ।
ਹਾਂ, ਆਪਣੀ ਸੇਵਾ ਵੀ ਆਵੇ, ਠੀਕ ਹੈ, ਨਾਲ ਲੰਗਰ ਖਾਵੇ, ਨਾਲੇ ਆਨੰਦ ਮਾਣੇ ਜੋਤਾਂ ਦਾ।
ਨਾਲੇ ਮੱਥਾ ਟੇਕ ਲੇ।
ਜੋਤਾਂ ਵੀ ਜੋਤਾਂ ਵੀ ਬਹੁਤ ਦੂਰੋਂ ਦੂਰੋਂ, ਕੋਲਕਾਤਾ, ਆਪਣੇ ਹਿਮਾਚਲ, ਬਹੁਤ ਦੂਰੋਂ ਦੂਰੋਂ ਆਣੀਆਂ ਜੋਤਾਂ।
ਦੂਰੋਂ ਦੂਰੋਂ ਜੋਤਾਂ ਇੱਧਰ ਦੇ ਥਾਵਾਂ ਤੋਂ ਆਉਣ।
ਸ਼ਾਇਦ ਮੈਨੂੰ ਲੱਗਦਾ 10-12 ਜੋਤਾਂ ਆਣੀਆਂ ਵਾ।
ਹਾਂਜੀ।
ਤੇ ਜਿਹੜਾ ਕਿ ਬਹੁਤ ਵੱਡਾ ਮਤਲਬ ਇਹ ਮਨਾਇਆ ਜਾਂਦਾ ਹਰ ਸਾਲ ਦੀ ਤਰ੍ਹਾਂ।
ਹੈਲੋ ਦੋਸਤੋ, ਮੈਂ ਤੁਹਾਡਾ ਆਪਣੇ ਨਵੀ। ਤੇ ਹੁਣ ਮੈਨੂੰ ਨਿਤਿਨ ਭਾ ਮਿਲਿਆ ਸੀ ਤੇ ਮੈਂ ਕਿਹਾ ਚਲੋ ਕਾਪੀਆਂ ਲੈਣ ਚੱਲਦੇ ਆਂ। ਸਵੇਰ ਦਾ ਮੈਨੂੰ ਮਿਲਿਆ ਨਹੀਂ ਤੇ ਨਾ ਮੈਂ ਵਲੋਗ ਤੇ ਆਇਆ ਵਾਂ ਸਵੇਰ ਦਾ। ਮੈਂ ਕਿਹਾ ਚਲੋ ਹੁਣ ਚੱਲਦੇ ਆਂ ਕਾਪੀਆਂ ਲੈਣ, ਨਾਲੇ ਵਲੋਗ ਮਾੜਾ ਮੋਟਾ ਬਣ ਜੂਗਾ ਨਾ।
ਕਾਪੀਆਂ ਕਾਹਦੇ ਵਾਸਤੇ ਚਾਹੀਦੀਆਂ?
ਕਾਪੀਆਂ ਸਕੂਲੇ ਬਣਾਉਣੀਆਂ ਹੁਣ। ਕਾਪੀਆਂ ਸਕੂਲ ਦਾ ਹਲੇ ਕੰਮ ਕਰਨ ਵਾਲਾ ਥੋੜ੍ਹਾ ਜਿਹਾ, ਤੇ ਦੋ ਤਿੰਨ ਕਾਪੀਆਂ ਲੈਣੀਆਂ ਵਾ, ਉਹਨਾਂ ਦਾ ਕੰਮ ਹਲੇ ਕਰਨ ਵਾਲਾ ਵਾ, ਉਹ ਕਰਨਾ ਵਾ।
ਸਹੀ ਹੈ, ਤੇ ਸਕੂਲ ਠੀਕ ਆ, ਠੀਕ ਆ, ਕੱਲ੍ਹ ਤੋਂ ਮਤਲਬ ਸਕੂਲ ਜਾਣਾ, ਹੁਣ ਜਾਣਾ ਤਾਂ ਪਿਆ।
ਹਾਂ, ਹੁਣ ਜਾਣਾ ਵਾ, 2 ਦਿਨ ਹੋ ਗਏ।
ਅੱਛਾ, ਅੱਛਾ।
ਪਹਿਲਾਂ ਤੈਨੂੰ ਪਤਾ ਫਿਰ ਦੀਵਾਲੀ ਆ ਗਈ, ਵਾਲਮੀਕ ਜਯੰਤੀ ਆ ਗਈ। ਮੇਲੇ ਤੋਂ ਬਾਅਦ ਹੀ ਫਿਰ ਵਧੀਆ ਤਰੀਕੇ ਨਾਲ ਸਕੂਲ ਜਾ ਹੋਣਾ ਸੀ, ਫਿਰ ਪਹਿਲਾਂ ਤਾਂ ਛੁੱਟੀਆਂ ਹੀ ਚੱਲਦੀਆਂ ਸੀਗੀਆਂ।
ਹਾਂ, ਹਾਂ, ਹਾਂ। ਪਿਛਲਾ ਮਹੀਨਾ ਜ਼ਿਆਦਾਤਰ ਛੁੱਟੀਆਂ 'ਚ ਹੀ ਰਿਹਾ ਨਾ।
ਹਾਂ, ਪਿਛਲੇ ਮਹੀਨੇ ਆਪਾਂ ਗਏ ਕਿਹੜੇ, ਮੈਂ ਗਿਆ ਹੀ ਨਹੀਂ ਸਕੂਲ। ਇਹ ਗਿਆ ਅੱਛਾ, 2 ਦਿਨ।
ਉਹ ਗੁਪਤੇ ਕੋ, ਗੁਪਤੇ?
ਨਹੀਂ, ਮਲਹੋਤਰੇ, ਮਲਹੋਤਰੇ।
ਮਲਹੋਤਰੇ ਕੋ।
ਹਾਂ। ਤੇ ਦੋਸਤੋ, ਕਾਪੀਆਂ ਤਾਂ ਹੁਣ ਆਪਾਂ ਲੈ ਲਈਆਂ ਵਾ ਤੇ ਹੁਣ ਕੱਲ੍ਹ ਨੂੰ ਜਾ ਕੇ ਕਰਦੇ ਆ ਸਕੂਲੇ ਕੰਮ, ਦੇਖਦੇ ਆ ਕੀ। ਤੇ ਉਸ ਤੋਂ ਬਾਅਦ ਚ ਸਾਡੀ ਹੋ ਜਾਣੀ ਸਪੋਰਟਸ ਮੀਟ ਦੀ ਉਹ ਤਿਆਰੀ ਸਟਾਰਟ। ਉਸ ਤੋਂ ਬਾਅਦ ਚ ਕਿੰਨੇ ਪੜ੍ਹਨਾ ਫਿਰ, ਤਾਂ ਕਰਕੇ ਮੈਂ ਕਿਹਾ ਕਾਪੀਆਂ ਲੈ ਹੀ ਲੈਂਦੇ, ਕਰ ਲੈਂਦੇ ਕੰਮ ਕੰਪਲੀਟ।
ਵੈਸੇ ਇਦਾਂ ਵਾ ਕਿ ਇਹ ਛੁੱਟੀਆਂ ਸਭ ਤੋਂ ਜ਼ਿਆਦਾ ਕਰਦੇ ਆ, ਪਰ ਪੜ੍ਹਨ ਦੇ ਵਿੱਚ ਵੀ ਓਕੇ ਆ।
ਓਕੇ ਕੀ ਓਕੇ, ਪੋਜੀਸ਼ਨਾਂ ਵਾਲੇ ਬੰਦੇ ਆ, ਤੈਨੂੰ ਪਤਾ।
ਹਾਂ।
ਬਾਕੀ ਕਦੀ ਮਾਂਜਿਆ ਹੀ ਨਹੀਂ ਕੀਤਾ।
ਬਾਕੀ ਹੁਣ ਤੁਹਾਨੂੰ ਪਤਾ ਇਹ ਥੋੜ੍ਹਾ ਜਿਹਾ ਨਾ, ਇਹ ਥੋੜ੍ਹਾ ਜਿਹਾ ਸ਼ਹਿਰ ਤੋਂ ਬਾਹਰ ਜਿਹਾ ਇਲਾਕਾ ਆ ਜਾਂਦਾ ਵਾ ਸਾਡਾ, ਜਿਹੜਾ ਸੁਲਤਾਨਪੁਰ ਜਿਹੜਾ ਸਾਡਾ, ਇਹ ਬਾਹਰ ਇਹ ਆ ਜਾਂਦਾ ਵਾ, ਮਤਲਬ ਕਿ ਪਿੰਡਾਂ ਨਾਲ ਘਿਰਿਆ ਪਿਆ। ਤੇ ਇਸ ਕਰਕੇ ਨਾ ਇਹ ਫਿਰ ਰਾਤ ਨੂੰ ਥੋੜ੍ਹਾ ਜਿਹਾ ਕਈ ਵਾਰੀ ਜਲਦੀ ਵੀ ਬੰਦ ਹੋ ਜਾਂਦਾ ਵਾ। ਉਹ ਵੱਡੇ ਇਲਾਕੇ ਤੁਹਾਨੂੰ ਪਤਾ ਫਿਰ ਜਿੱਦਾਂ ਚੰਡੀਗੜ੍ਹ, ਜਲੰਧਰ ਵਗੈਰਾ, ਉਹ 12-1 ਵਜੇ ਤੱਕ ਖੁੱਲ੍ਹੇ ਰਹਿੰਦੇ। ਇਹ ਥੋੜ੍ਹਾ ਜਿਹਾ ਮਤਲਬ 8, 9, 10 ਵਜੇ ਤੱਕ ਬੰਦ ਹੋ ਜਾਂਦਾ।
8-9
ਤੇ ਬਾਕੀ ਘਰੇ ਜਾ ਕੇ ਕਰਦੇ ਆ ਤੁਹਾਡੇ ਨਾਲ।
ਓਏ
ਇੱਧਰ ਆ।
ਯਾਰ, ਕੈਸੀ ਟਾਈ ਬੰਨ੍ਹੀ ਆ।
ਇਹ ਦਵਾਈ ਲਿਆਂਦੀ ਸੀ ਤੂੰ ਨਹੀਂ ਤੇ।
ਆਹ ਦੇਖੋ ਭਾਈ, ਟਾਈ ਬੰਨ੍ਹੀ, ਕੈਸੀ ਟਾਈ ਬੰਨ੍ਹੀ।
ਆਹ ਦੇਖੋ ਕਿੰਨੀ ਸੋਹਣੀ ਟਾਈ ਬੰਨ੍ਹੀ।
ਦਵਾਈ ਕਿਹੜੀ?
ਟਾਈ ਤੈਨੂੰ ਲਿਆ ਮੈਂ।
ਭਰਾਵਾ, ਰਹਿਣ ਦੇ, ਤੂੰ ਸਹੀ ਬੰਨ੍ਹੀ।
ਉਹਨੇ ਬੰਨ੍ਹੀ ਨਹੀਂ ਇੰਨੀ ਲੰਬੀ।
ਹੋ ਸੈੱਟ ਆ ਮੈਂ ਤਾਂ।
ਹੈਂ?
ਓਕੇ।
ਹੋ ਗਏ ਸੈੱਟ ਸੈੱਲ।
ਕੀ ਕਰਨ ਡਿਆ ਵਾ ਕੜਾਹ?
ਟਾਈ ਦੇਖਿਓ ਕੈਸੀ ਬੰਨ੍ਹੀ ਆ।
ਮੇਰੇ ਪੂਰੀ।
ਵਾਹ। ਇੱਧਰ ਦੇਖੀਂ ਮਾੜੀ, ਇੱਧਰ ਦੇਖੀਂ, ਇੱਧਰ ਦੇਖ।
ਓਰੀਓ, ਆ ਲੈ ਓਰੀਓ।
ਛੁਰੀ ਆ ਨਿੱਪੂ ਵੱਡੀ।
ਆ ਲੈ। ਇੱਧਰ ਆ ਲੈ।
ਏਦਾਂ ਨਹੀਂ ਉਹਨੇ ਆਉਣਾ।
ਉਹਨੂੰ ਲੱਗਣ ਦੇ ਮੰਮਾ ਨੇ ਉਹਨੂੰ ਦੇਣਾ ਖਾਣ ਲਈ।
ਹਾਏ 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 ਹਾਏ।
ਆ ਲੈ।
ਓਰੀਓ ਲੈ। ਮੈਂ ਇੱਕ ਵਾਰੀ
ਟੱਕਰਾਂ ਮਾਰਨ ਡਿਆ।
ਓਰੀਓ ਲੈ। ਤੜਫ। ਓਰੀਓ ਤੜਫ।
ਓਏ ਹੋਏ।
ਓਰੀਓ ਤੜਫੋ, ਤੜਫੋ ਬੇਟਾ।
ਤੜਫਣ ਲੱਗ ਗਿਆ। तड़फो तड़फो, क्या चाहिए तुम्हें?
ये तड़फ रहा है पूरा पूरा और चाची तड़फा रहे हैं पूरा पूरा।
तो भाइयों, अब हिंदी ਦੀ ਗੱਲ ਕਰੀ। तो गाइस, आज हम आए हैं सोबित के घर व्लॉग बनाने।
ਓਏ ਹੋਏ, ਵਲੌਗ ਬਣਾਣੇ।
आवे इनको इनकी बात।
ਆਵੇ ਆਵੇ।
ਆਵੇ इनकी बात।
ਪੂਰੀ ਗੱਲਬਾਤ ਛੱਡ ਕੇ।
गाइस, ये हिंदी थोड़ी भैयों वाली हिंदी बोलता है।
और इसकी बिहारी वाली हिंदी है भैयों की।
सेम सेम ही हो गया, जो मैंने बोला था वही सेम। वो इंग्लिश ਚ ਬਣਾਈਏ ਵਲੌਗ ਇੰਗਲਿਸ਼ ਚ।
English, hello guys, what's up.
WhatsApp।
ਬਸ WhatsApp ਤੋਂ ਅੱਗੇ ਆਣਾ ਨਹੀਂ। ਫੇਸਬੁੱਕ ਮੈਂ ਵੀ hello guys, WhatsApp, Facebook, Instagram, Snapchat, And okay, finish.
Snapchat, add me, add me.
ਨਹੀਂ ਨਹੀਂ, ਐਂਡ ਇੰਸਟਾਗ੍ਰਾਮ ਚਲਾਇਆ ਕਰੋ, ਉਹ ਵੀ ਹਿੰਦੀ ਆ।
ਟਾਈਮ ਪਾਸ ਵਧੀਆ ਹੋ ਜਾਂਦਾ।
ਟਾਈਮ ਪਾਸ ਵਧੀਆ ਹੁੰਦਾ, ਪੜਿਆ ਨਾ ਕਰੋ, ਪੜਨਾ ਤੁਹਾਡਾ।
ਭਾਈ ਕਹਿੰਦਾ ਕੌਣ ਵੇ ਜਿਹੜਾ ਫਸਟ ਹੁੰਦਾ।
ਮੋਹਨ ਜਿਹਾ ਨਹੀਂ ਕੀਤਾ ਕਦੀ।
ਤੇ ਹੁਣ ਆਪਾਂ ਕਰਨ ਲੱਗੇ ਵਲੌਗ the and. ਤੇ ਕੀ ਨਹੀਂ ਭੁੱਲਣਾ? ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ, ਸਪੋਰਟ ਕਰਨਾ ਤੇ ਮਿਲਦੇ ਹਾਂ ਆਪਾਂ ਅਗਲੇ ਵਲੌਗ 'ਚ।